ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗਹਿਰਾ। ਇਸ ਵਕਤ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਬੇਗਪੁਰ ਕਮਲੂ, ਜਿੱਥੇ ਤੁਹਾਨੂੰ ਦੱਸ ਦਈਏ ਇੱਥੇ ਆਪਣੇ ਸਟੇਟ ਗਤਕਾ ਕੰਪੀਟੀਸ਼ਨ ਦੇ ਵਿੱਚ ਬਲਰਾਜ ਜੋ 10ਵੀਂ ਕਲਾਸ ਦਾ ਗੋਲਡ ਲੈ ਕੇ ਆਇਆ, ਨਾਲ ਹੀ ਸੋਜਲ ਮੁੰਡਾ ਜਿਹੜਾ 9ਵੀਂ ਕਲਾਸ ਦਾ ਕਕਸ਼ਾ ਦਾ, ਉਹ ਵੀ ਇੱਕ ਗੋਲਡ ਮੈਡਲ ਲੈ ਕੇ ਆਇਆ। ਉਹਨਾਂ ਦਾ ਸਕੂਲ ਵੱਲੋਂ ਅੱਜ ਸਨਮਾਨ ਕੀਤਾ ਗਿਆ। ਸਕੂਲ ਦੇ ਵਿੱਚ ਮੌਜੂਦ ਨੇ, ਸਾਡੇ ਨਾਲ ਟੀਚਰ ਵੀ ਮੌਜੂਦ ਨੇ, ਬੱਚੇ ਵੀ ਮੌਜੂਦ ਨੇ। ਪਹਿਲਾਂ ਸਟੂਡੈਂਟ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਬਲਰਾਜ, ਦੱਸੋ, ਤੁਹਾਨੂੰ ਅੱਜ ਸਕੂਲ ਵੱਲੋਂ ਇੰਨਾ ਮਾਣ ਸਨਮਾਨ ਬਖਸ਼ਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਸਕੂਲ 'ਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਅਤੇ ਮੈਨੂੰ ਸਾਰਿਆਂ ਨੂੰ thank you ਜਿਹੜਾ ਮੇਰਾ ਇੰਨਾ ਕਰਦੇ ਪਏ ਆ। ਅਤੇ ਬਾਕੀ ਮੈਚ ਬਹੁਤ ਟੱਫ ਸੀਗੇ ਉੱਥੇ ਅਤੇ ਵੀ ਮੇਰੇ ਕੋਚਾਂ ਕਰਕੇ ਅਤੇ ਮੈਂ ਸਾਰੇ ਟੀਚਰਾਂ ਕਰਕੇ ਸਪੋਰਟ ਕਰਕੇ ਅਸੀਂ ਜਿੱਤੇ।
ਸਕੂਲ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਤੁਹਾਨੂੰ ਗੇਮ ਦੇ ਵਿੱਚ ਕਰਵਾਉਣ ਵੇਲੇ?
ਸਕੂਲ ਵੱਲੋਂ ਬੜਾ ਸਹਿਯੋਗ ਸੀਗਾ ਅਤੇ ਸਾਰੇ ਟੀਚਰਾਂ ਦਾ, ਸਾਰੇ ਸਟਾਫ ਦਾ ਬਹੁਤ ਸਹਿਯੋਗ ਹੈ ਇੱਥੋਂ ਤੱਕ ਪਹੁੰਚਾਉਣ ਲਈ।
ਕੋਚਾਂ ਵੱਲੋਂ ਕਿਹੋ ਜਿਹੀ ਪ੍ਰੈਕਟਿਸ ਕੀਤੀ ਤੇ ਉੱਥੇ ਕਿਹੋ ਜਿਹਾ ਕੰਪੀਟੀਸ਼ਨ ਟਫ ਸੀਗਾ, ਕਿਹੋ ਜਿਹਾ ਕੰਪੀਟੀਸ਼ਨ?
ਉੱਥੇ ਕੰਪੀਟੀਸ਼ਨ ਬੜਾ ਟੱਫ ਸੀਗਾ ਅਤੇ ਸਾਡੇ ਉਸਤਾਦ ਜੀ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਵੀ ਪੂਰੀ ਸਪੋਰਟ ਸੀ ਅਤੇ ਵਿਜੇ ਪ੍ਰਤਾਪ ਸਿੰਘ ਜੀ ਮੇਰੇ ਜਿਹੜੇ ਕੋਚ ਸਾਹਿਬ ਹੈ, ਉਹਨਾਂ ਵੱਲੋਂ ਪੂਰੀ ਸਪੋਰਟ ਸੀ ਅਤੇ ਉਹਨਾਂ ਨੇ ਟ੍ਰੇਨਿੰਗ ਦਿੱਤੀ ਅਤੇ ਆਪਾਂ ਖੇਡਣ ਗਏ।
ਕੀ ਲੱਗਦਾ ਕਿ ਨੈਸ਼ਨਲ ਵੀ ਜਾਓਗੇ ਖੇਡਣ?
ਸਰ ਹਾਂਜੀ ਹਾਂਜੀ ਜਾਵਾਂਗੇ।
ਉੱਥੋਂ ਗੋਲਡ ਲੈ ਕੇ ਆਓਗੇ?
ਹਾਂਜੀ ਹਾਂਜੀ, ਜ਼ਰੂਰ।
ਸਾਡੇ ਨਾਲ ਸੋਜਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸੋਜਲ, 9th class ਪੜ੍ਹਦੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ ਸਕੂਲ ਦੇ ਵਿੱਚ ਆਏ ਹੋ, ਸਕੂਲ ਵੱਲੋਂ ਸਨਮਾਨ ਕੀਤਾ ਗਿਆ, ਟਰੋਫੀ ਦਿੱਤੀ, ਕਿਵੇਂ ਦੇਖਦੇ ਹੋ?
ਸਰ ਬਹੁਤ ਵਧੀਆ ਲੱਗਦਾ ਪਿਆ ਜੀ। ਹਾਂਜੀ।
ਘਰ ਵਿੱਚ ਖੁਸ਼ੀ ਦਾ ਮਾਹੌਲ ਹੈ?
ਸਰ ਹਾਂਜੀ।
ਟੀਚਰ ਖੁਸ਼ ਹੈ?
ਸਰ ਹਾਂਜੀ।
ਕੀ ਬਾਕੀ ਬੱਚੇ ਜਿਹੜੇ ਨਾਲ ਦੇ ਉਹਨਾਂ ਨੂੰ ਕਹੋਗੇ ਵੀ ਗੇਮਾਂ ਖੇਡੋਗੇ ਤੇ ਐਸੇ ਤਰ੍ਹਾਂ ਆਪਣੇ ਮਾਂ-ਬਾਪ ਦਾ, ਸਕੂਲ ਦਾ ਨਾਮ ਰੋਸ਼ਨ ਕਰੋਗੇ?
ਸਰ ਹਾਂਜੀ। ਸਰ ਕਵਾਂਗੇ ਜੀ ਉਹਨਾਂ ਨੂੰ ਵੀ ਅੱਗੇ ਸਰ ਵੱਧ ਤੋਂ ਵੱਧ ਖੇਡੋ ਜਿੰਨਾ ਖੇਡ ਹੁੰਦਾ ਜੀ। ਬਸ।
ਸਾਡੇ ਨਾਲ ਸਕੂਲ ਦੇ ਹੈੱਡਮਾਸਟਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਉਂਕਿ ਉਹਨਾਂ ਦਾ ਟੀਚਰ ਦਾ ਬੜਾ ਸਹਿਯੋਗ ਹੁੰਦਾ ਬੱਚੇ ਨੂੰ ਗੇਮਾਂ ਵੱਲ ਲੈ ਕੇ ਜਾਂ ਪੜ੍ਹਾਈ ਵਾਲੇ ਪਾਸੇ ਲੈ ਕੇ ਜਾਣ ਦਾ। ਸਰ, ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕਾਂ, ਤੁਹਾਡੇ ਸਕੂਲ ਦੇ ਦੋ ਬੱਚੇ ਜਿਹੜੇ ਹੈ ਉਹਨਾਂ ਵੱਲੋਂ ਅੱਜ ਸਟੇਟ ਲੈਵਲ ਦੇ ਉੱਤੇ ਜਾ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਪਹਿਲਾ ਸਥਾਨ ਗੋਲਡ ਮੈਡਲ ਲੈ ਕੇ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਸਕੂਲ ਦੇ ਵਿੱਚ?
ਸਰ, ਬਹੁਤ ਮੈਂ ਖੁਸ਼ੀ ਮਹਿਸੂਸ ਕਰ ਰਿਹਾ। ਜਦੋਂ ਮੈਂ ਸੁਣਿਆ ਸੀ, ਮੈਨੂੰ ਆਪਣੇ ਬਲਰਾਜ ਜਿਹੜਾ ਬੇਟਾ ਸੂਜਲ, ਇਹਨਾਂ ਦਾ ਜਦੋਂ ਮੈਚ ਹੋਇਆ ਤੇ ਇਹਨਾਂ ਨੇ ਦੱਸਿਆ ਕਿ ਸਾਡਾ ਬੱਚਾ ਜਿਹੜਾ ਫਸਟ ਆਇਆ, ਤੇ ਮੈਨੂੰ ਉਸੇ ਟਾਈਮ ਬਹੁਤ ਖੁਸ਼ੀ ਹੋਈ ਸੀ। ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ। ਸਾਡਾ ਸਾਰਾ ਸਟਾਫ ਵੀ ਬਹੁਤ ਖੁਸ਼ ਹੈ, ਬੱਚੇ ਵੀ ਬਹੁਤ ਖੁਸ਼ ਹੈ।
ਬਾਕੀ ਜਿਹੜੇ ਸਟੂਡੈਂਟ ਸਕੂਲ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋ, ਮੈਸੇਜ ਦੇਣਾ ਚਾਹੋ?
ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਕੋਈ ਵੀ ਗੇਮ ਜਿਹੜਾ ਜਿਹੜਾ ਖੇਡਣੀ ਹੈ ਤੁਸੀਂ ਜ਼ਰੂਰ ਖੇਡੋ। ਮਤਲਬ ਖੇਡਾਂ ਦੇ ਵਿੱਚ ਪਾਰਟੀਸਪੇਸ਼ਨ ਜਿਹੜੀ ਹੈ ਤੁਹਾਡੀ ਬਹੁਤ ਜ਼ਰੂਰੀ ਹੈ। ਖੇਡਾਂ ਦੇ ਵਿੱਚ ਭਾਗ ਲੈਣਾ ਹੀ ਇਹ ਜ਼ਰੂਰ ਜਿੱਤਣ ਹਾਰਨ ਦੀ ਮਤਲਬ ਨਹੀਂ ਹੈ ਕਿ ਖੇਡੋ ਜ਼ਰੂਰ, ਇੱਕ ਨਾ ਇੱਕ ਦਿਨ ਤੁਸੀਂ ਜਿਹੜੀ ਤੁਹਾਡੀ ਸਫਲ ਜ਼ਰੂਰ ਹੋਵੋਗੇ।
ਪੜ੍ਹਾਈ ਦੇ ਨਾਲ ਨਾਲ ਜਿਹੜੀ ਗੇਮਾਂ ਵੀ ਜਿਹੜੀਆਂ ਸਾਨੂੰ ਜਾਰੀ ਰੱਖਣੀਆਂ ਚਾਹੀਦੀਆਂ ਤੁਹਾਡੇ ਕਹਿਣ
ਹਾਂਜੀ, ਪੜ੍ਹਾਈ ਦੇ ਨਾਲ ਨਾਲ ਗੇਮਾਂ ਦੀ ਬਹੁਤ ਮਹੱਤਤਾ ਹੈ ਜੀ।
ਸੋ ਠੀਕ ਹੈ, ਧੰਨਵਾਦ ਗੱਲ ਕਰਨੀ। ਸਾਡੇ ਨਾਲ ਕੋਚ ਸਾਹਿਬ ਮੌਜੂਦ ਨੇ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਹੈ ਬੱਚਿਆਂ ਨੂੰ। ਮੈਂ ਸ਼ੁਰੂ ਤੋਂ ਤੁਹਾਨੂੰ ਕਵਰ ਕਰਦਾ ਆ ਰਿਹਾ ਬੱਚਿਆਂ ਨੂੰ ਕਿ ਕਾਫੀ ਲੰਬੇ ਸਮੇਂ ਤੋਂ ਇਹ ਬੱਚਿਆਂ ਨੂੰ ਤੁਸੀਂ ਟ੍ਰੇਨਿੰਗ ਦਿੰਦੇ ਆਏ ਹੋ। ਅੱਜ ਬੱਚਿਆਂ ਨੇ ਤੁਹਾਡਾ ਸੁਪਨਾ ਪੂਰਾ ਕਰਤਾ, ਸਟੇਟ ਦੇ ਵਿੱਚ ਜਿਹੜਾ ਗੋਲਡ ਲਿਆਂਦਾ, ਕਿਵੇਂ ਜਿਹਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬੜੀ ਮਾਣ ਦੀ ਗੱਲ ਹੈ ਸਾਡੇ ਲਈ ਜੀ ਇਹ, ਜਿਹੜੇ ਬੱਚੇ ਸਾਡੇ ਕੋਲ ਟ੍ਰੇਨਿੰਗ ਲੈ ਕੇ ਇਸ ਮੁਕਾਮ 'ਤੇ ਪਹੁੰਚੇ ਆ।
ਇਹਦੇ ਪਿੱਛੇ ਜਿਹੜੇ ਨੇ ਸਕੂਲ ਦੇ ਡੀਪੀ ਮੈਡਮ ਜੀ ਆ ਤੇ ਜਿਹੜੇ ਹੈੱਡਮਾਸਟਰ ਜੀ ਆ, ਉਹਨਾਂ ਦਾ ਬੜਾ ਵੱਡਾ ਰੋਲ ਆ, ਬੜਾ ਵੱਡਾ ਯੋਗਦਾਨ ਆ। ਸਾਡੀ ਇੱਕ ਹੁਸ਼ਿਆਰਪੁਰ ਗੱਤਕਾ ਐਸੋਸੀਏਸ਼ਨ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਿਹੜੇ ਪ੍ਰਧਾਨ ਵਿਜੇ ਪ੍ਰਤਾਪ ਸਿੰਘ ਜੀ ਆ, ਉਹਨਾਂ ਦੀ ਅਗਵਾਈ 'ਚ ਪੰਜ ਮੈਂਬਰੀ ਕਮੇਟੀ ਬਣੀ ਹੋਈ ਆ, ਜੋ ਕਿ ਬੱਚਿਆਂ ਨੂੰ ਡਾਇਟ, ਟ੍ਰੇਨਿੰਗ ਤੇ ਹੋਰ ਜਿੰਨੀਆਂ ਵੀ ਡਿਮਾਂਡਸ ਹੁੰਦੀਆਂ, ਲੋੜਾਂ ਹੁੰਦੀਆਂ, ਸਾਰੀਆਂ ਪੂਰੀਆਂ ਕਰਦੀਆਂ ਤੇ ਉਹ ਬੱਚਿਆਂ ਨੂੰ ਫਿਰ ਅੱਗੇ ਲੈ ਕੇ ਜਾਂਦੇ ਆ। ਹੁਸ਼ਿਆਰਪੁਰ ਵੱਲੋਂ ਗੁਰਪ੍ਰੀਤ ਸਿੰਘ ਜੀ ਸਾਡੇ ਜਿਹੜੇ ਕੋਚ ਲੈ ਕੇ ਗਏ ਸੀ ਟੀਮ ਨੂੰ, ਟੀਮ ਲੈ ਕੇ ਗਏ ਸੀਗੇ, ਉਹਨਾਂ ਨੇ ਬਹੁਤ ਉੱਥੇ ਵਧੀਆ ਢੰਗ ਤਰੀਕੇ ਨਾਲ ਬੱਚਿਆਂ ਨੂੰ ਗਾਈਡ ਕਰਕੇ ਤੇ ਮੁਕਾਬਲੇ ਜਿੱਤੇ। ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਆ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ, ਤੁਹਾਡਾ ਵੀ, ਪ੍ਰੈਸ ਰਿਪੋਰਟਰਾਂ ਦਾ ਵੀ, ਜਿਹੜੇ ਸੋ ਮੀਡੀਆ ਦੇ ਵਿੱਚ ਲਿਜਾ ਕੇ ਗੱਤਕੇ ਦੀ ਗੱਲ ਕਰਦੇ ਆ ਤੇ ਗੱਤਕੇ ਨੂੰ ਪ੍ਰਮੋਟ ਕਰ ਰਹੇ ਆ। ਸਕੂਲਾਂ ਦੇ ਟੀਚਰ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਗੱਤਕਾ ਚੱਲਦਾ, ਇਹ ਸਾਰੇ ਸਾਡੇ ਸਹਿਯੋਗ ਮੈਂਬਰ ਜਿਹੜੇ ਹੈਗੇ, ਸਹਿਯੋਗੀ ਮੈਂਬਰ, ਉਹਨਾਂ ਦੀ ਬਦੌਲਤ ਚੱਲਦਾ ਹੈ। ਤੁਹਾਡਾ ਬੜਾ ਵੱਡਾ ਯੋਗਦਾਨ ਹੈ। ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ, ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਾਡੇ ਨਾਲ ਗੁਰਪ੍ਰੀਤ ਜੀ, ਸਰ ਆਜੋ, ਅੱਗੇ ਆਜੋ। ਗੁਰੂ ਜੀ ਮੌਜੂਦ ਨੇ। ਸਰ, ਤੁਸੀਂ ਬੱਚਿਆਂ ਨੂੰ ਲੈ ਕੇ ਗਏ ਸੀ ਉੱਥੇ, ਜਦੋਂ ਗੋਲਡ ਅਨਾਉਂਸ ਹੋਇਆ, ਕਿਵੇਂ ਦੇ ਰਿਐਕਸ਼ਨ ਸੀ ਬੱਚਿਆਂ ਦੇ ਤੇ ਤੁਹਾਡੇ?
ਜਿਸ ਸਮੇਂ ਬਲਰਾਜ ਸਿੰਘ ਸੂਜਲ ਦੀ ਲਾਸਟ ਮੈਚ ਹੋਇਆ ਸੀ, ਬਹੁਤ ਟਫ ਮੈਚ ਸੀ ਤੇ ਪਟਿਆਲਾ ਦੇ ਨਾਲ ਇਹਨਾਂ ਦਾ ਮੈਚ ਸੀ ਤੇ ਸਿਰਫ ਇਹ 4 ਪੁਆਇੰਟਾਂ ਤੋਂ ਜੋ ਲੀਡ ਲੈ ਕੇ ਜਿੱਤੇ ਆ ਤੇ ਉਸ ਸਮੇਂ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਤੇ ਮਾਣ ਵੀ ਮਹਿਸੂਸ ਹੋਇਆ ਕਿ ਸਾਡੇ ਬੱਚਿਆਂ ਨੇ ਜੋ ਸਾਡੇ ਕੋਚਾਂ ਦੀ ਗਾਈਡੈਂਸ ਲੈ ਕੇ ਇਹ ਮੁਕਾਮ ਤੱਕ ਪਹੁੰਚੇ ਨੇ। ਤੇ ਸਰ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਗੱਤਕੇ ਦੇ ਵਿੱਚ ਲਗਾਤੀ ਹੈ, ਸਾਡੇ ਤੋਂ ਕੁਝ ਸਮਾਂ ਹੋਇਆ ਅਜੇ, ਤੇ ਇਹ ਦਿਨ ਰਾਤ ਜਿਹੜੇ ਆ ਗੱਤਕੇ ਨੂੰ ਅੱਗੇ ਪ੍ਰਮੋਟ ਕਰਨ ਵਾਸਤੇ ਲੱਗੇ ਰਹਿੰਦੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਮੂਹ ਸਟਾਫ ਦਾ, ਇਹ ਟੀਚਰ ਸਾਹਿਬਾਨਾਂ ਦਾ ਵੀ ਤੇ ਤੁਹਾਡਾ ਵੀ, ਜਿਨ੍ਹਾਂ ਨੇ ਇਹ ਬੱਚਿਆਂ ਨੂੰ ਹਾਈਲਾਈਟ ਕੀਤਾ ਹੈ। ਤੇ ਆਸ ਕਰਦੇ ਹਾਂ ਇਹ ਬੱਚੇ ਇਸੇ ਤਰ੍ਹਾਂ ਹੀ ਜੋ ਗੱਤਕੇ ਦੀ ਸੇਵਾ ਕਰਦੇ ਰਹਿਣਗੇ ਤੇ ਆਪਣੇ ਮਾਂ ਪਿਓ, ਬੱਚਿਆਂ ਦਾ, ਇਲਾਕੇ ਦਾ ਨਾਂ ਰੋਸ਼ਨ ਕਰਦੇ ਰਹਿਣਗੇ।
ਸਾਡੇ ਨਾਲ ਡੀਪੀ ਮੈਡਮ ਮੌਜੂਦ ਨੇ। ਡੀਪੀ ਮੈਮ, ਜਦੋਂ ਦੇ ਅਸੀਂ ਆਏ ਹਾਂ, ਤੁਸੀਂ ਜ਼ਿਆਦਾ ਖੁਸ਼ ਹੋ, ਐਕਸਾਈਟ ਹੋ ਤੁਸੀਂ ਬੱਚਿਆਂ ਵੱਲੋਂ, ਤੁਹਾਨੂੰ ਕਿਹੋ ਜਿਹਾ ਲੱਗਾ ਜਦੋਂ ਬੱਚੇ ਇੱਥੇ ਜਿੱਤ ਕੇ ਆਏ ਨੇ?
ਦੇਖੋ ਜੀ, ਇਹ ਤਾਂ ਵਾਕਈ ਬਹੁਤ ਮਾਣ ਵਾਲੀ ਗੱਲ ਆ ਤੇ ਸਾਡੇ ਸਕੂਲ ਦੇ ਬੜੇ ਹੋਣਹਾਰ ਬੱਚੇ ਹੈਗੇ ਆ ਜਿਹੜੇ ਸਟੇਟ ਜਿੱਤ ਕੇ ਆਏ ਆ। ਇਹਨਾਂ ਨੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕੀਤਾ, ਸਕੂਲ ਦਾ ਨਾਮ ਰੌਸ਼ਨ ਕੀਤਾ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਬੱਚੇ ਜਿਹੜੇ ਹੈਗੇ ਆ, ਇਹ ਮੈਚ ਜਿੱਤ ਕੇ ਅੱਜ ਸਕੂਲ ਦੇ ਵਿੱਚ ਪਹੁੰਚੇ ਆ ਤੇ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਬਹੁਤ ਜ਼ਿਆਦਾ, ਠੀਕ ਹੈ। ਇਹਦੇ ਵਿੱਚ ਸਾਡੇ ਸਤਨਾਮ ਸਿੰਘ ਜੀ ਗੱਤਕਾ ਪ੍ਰਮੋਟਰ, ਸਾਡੇ ਸਕੂਲ ਮੁਖੀ, ਸਾਰੇ ਅਧਿਆਪਕ ਸਾਹਿਬਾਨ, ਉਹਨਾਂ ਦੇ ਪੇਰੈਂਟਸ, ਸਾਰਿਆਂ ਦਾ ਇਹਨਾਂ ਬੱਚਿਆਂ ਦੇ ਪ੍ਰਤੀ, ਬਲਰਾਜ ਸਿੰਘ ਤੇ ਸੂਜਲ ਦੇ, ਇਹਨਾਂ ਬੱਚਿਆਂ ਦੇ ਪ੍ਰਤੀ ਸਾਰਿਆਂ ਦਾ ਬਹੁਤ ਵੱਡਾ, ਸਾਰਿਆਂ ਦੇ ਪਿੱਛੋਂ ਸਹਿਯੋਗ ਹੈਗਾ ਆ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਬੱਚੇ ਅੱਜ ਸਾਡੇ ਸਟੇਟ ਜਿੱਤ ਕੇ ਆਏ ਆ। ਤੇ ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਡੇ ਬੱਚੇ ਨੈਸ਼ਨਲ ਵੀ ਜ਼ਰੂਰ ਜਿੱਤ ਕੇ ਆਉਣ ਤੇ ਸਾਡੀ ਪਰਮਾਤਮਾ ਅੱਗੇ ਇਹੀ ਅਰਦਾਸ ਆ ਜੀ।
ਧੰਨਵਾਦ ਗੱਲ ਕਰਨ ਲਈ ਜੀ। ਸੋ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਸਕੂਲ ਦੇ ਦੋ ਬੱਚੇ ਨੇ ਜਿਹੜੇ ਹੈ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ ਜਿਹੜਾ ਹੈ ਗੱਤਕੇ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਲਿਆ। ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਬੱਚਿਆਂ ਦੇ ਮਾਪੇ ਵੀ ਇੱਥੇ ਮੌਜੂਦ ਨੇ, ਮਾਪਿਆਂ ਦਾ ਸਤਿਕਾਰ ਕੀਤਾ ਗਿਆ, ਸਨਮਾਨ ਕੀਤਾ ਗਿਆ। ਸਕੂਲ ਦਾ ਸਟਾਫ ਪੂਰਾ ਮੌਜੂਦ ਔਰ ਉਹਨਾਂ ਦੇ ਹੈੱਡਮਾਸਟਰ ਦਾ ਵੀ ਇਹੀ ਕਹਿਣਾ ਹੈ ਕਿ ਸਕੂਲ ਦੇ ਵਿੱਚ ਜਿਹੜੀ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਗੇਮਾਂ ਆਪਣੀਆਂ ਜਾਰੀ ਰੱਖੋ, ਤਾਂ ਜੋ ਆਪਣੇ ਜਿਹੜੇ ਦੇਸ਼ ਦਾ, ਪੰਜਾਬ ਦਾ ਨਾਮ ਜਿਹੜਾ ਹੈ ਹੋਰ ਉੱਚੇ ਲੈਵਲ ਦੇ ਉੱਤੇ ਲੈ ਕੇ ਜਾਣ ਬੱਚੇ। ਕੈਮਰਾਮੈਨ ਗੁਰਦੀਪ ਦੇ ਨਾਲ ਜੋਨੀ ਗੇਰਾ, News89 Punjab Himachal, ਹਾਜੀਪੁਰ।